मनुख ਦੇ ਅੰਦਰ ਜਿਹੜਾ बार-बार ਵਿਚਾਰ ਚੱਲਦਾ ਹੈ ਉਹੀ ਇੱਕ ਦਿਨ ਕਰਤਾਰ ਬਣ ਜਾਂਦਾ ਹੈ ਬਗਵਰ ਮਤਾਲਾ ਕਰਨਾ ਅਗਰ ਕੋਈ ਮਨੁੱਖ ਇੱਕ ਚੋਰੀ ਦਾ ਵਿਚਾਰ ਕਰ ਰਿਹਾ ਕਿ ਉਹ ਸੋਚੇ ਚਲੋ ਵਿਚਾਰ ਹੀ ਕੀਤੀ ਹੈ ਮੈਂ ਕੋ ਚੋਰੀ ਥੋੜੀ ਕੀਤੀ ਇੱਕ ਉਦਾਹਰਣ ਮੈਂ ਦੇ ਰਿਹਾ ਪਰ ਇਹ ਵਿਚਾਰ बार-बार ਚੱਲਦਾ ਹੈ ਚੱਲਦਾ ਰਹੇ ਚੱਲਦਾ ਰਹੇ ਇੱਕ ਦਿਨ ਚੋਰੀ ਕਰ ਬੈਠੇਗਾ ਉਹ ਵਿਚਾਰ ਨੇ ਕਰਾ ਦੇਣੀ ਹੈ ਉਹ ਵਿਚਾਰ ਇਤਨਾ ਮਜ਼ਬੂਤ ਹੋ ਜਾਏਗਾ ਉਸਨੇ ਕੋ ਲੈ ਕਰਾ ਲੇਗਾ ਇਸ ਵਾਸਤੇ ਸ਼ਾਇਦ ਕਹਿੰਨੇ ਅੱਠ ਪੈਰਾਂ ਦੇ ਚੋਂ ਉਹ ਇੱਕ ਪੈਰ ਅੰਮ੍ਰਿਤ ਵੇਲਾ ਉਹ ਤੁਮ ਗੁਰੂ ਨੂੰ ਅਰਪਣ ਕਰ ਪੁੱਤੇਰਾ ਨਹੀਂ ਹੈ ਔਰ ਇਸ ਹੀ ਸ਼ੇਧ ਹਤੇ ਅੰਮ੍ਰਿਤ ਵੇਲੇ ਦੀ ਮਹਾਨਤਾ ਦਤੇ ਭਾਈ ਨੰਦ ਲਾਲ ਨੇ ਬੜੇ ਗੀਤ ਗਾਏ ਨੇ ਭਾਈ ਗੁਰਦਾਸ ਜੀ ਤੇ ਕਮਾਲ ਕਰ ਦੇਣਾ ਉਹਤੇ ਕਹਿੰਨੇ ਨੇ ਮੈਂ ਆਪਣੇ ਸਰੀਰ ਨੂੰ ਜਲਾ ਕੇ ਹਾਕ ਬਣਾ ਕੇ ਉਸ ਦੇ ਕਦਮਾਂ ਤੋਂ ਨਿਛਾਵਰੇ ਕਰਾਂ ਜੋ ਅੰਮ੍ਰਿਤ ਵੇਲੇ ਉੱਠਦਾ ਤੇ ਗੁਰੂ ਦੀ ਪਗਤੀ ਕਰਦਾ ਹੈ ਪ੍ਰਮਾਤਮਾ ਦਾ ਨਾਮ ਜਪਦਾ ਮੈਂ ਉਹਦੇ ਰਸਤੇ 'ਚ ਬਿਚਾਰਿਆ ਪਿਰਾਨੀ ਸੂਫੀ ਸੰਤ ਸ਼ੇਖ ਸਾਦੀ ਕਹਿੰਦੇ ਦੁਆ ਕੁੰਬਾ ਸ਼ਬਦ ਚੋਂ ਗਦਾਆਂ ਸੋਜ਼ ਅਗਰ ਮੈਂ ਕੋ ਨਹੀਂ ਬਾਦਸ਼ਾਹੀ ਬਰੋਜ਼ ਇਹ ਫਕੀਰ ਕਹਿੰਦਾ ਜੇ ਤੂੰ ਦਿਨ ਦੇ ਸਮੇਂ ਬਾਦਸ਼ਾਹਾਂ ਦੀ ਤਰ੍ਹਾਂ ਜਿਉਣਾ ਚਾਹੁੰਦਾ ਹੈ ਤਾਂ ਰਾਤ ਦੇ ਚੌਥੇ ਪੈਰ ਖੁਦਾ ਦੇ ਅੱਗੋਂ ਮੰਗਤਾ ਬਣ ਜਾ ਬਿਖਾਰੀ ਬਣ ਜਾ ਤਾਂ ਹੀ ਤوازن ਪੂਰਾ ਹੋਵੇਗਾ ਤਾਂ ਹੀ ਸੰਤੁਲਨ قائم ਹੋਵੇਗਾ ਅੰਮ੍ਰਿਤ ਵੇਲਾ ਸੱਚਾ ਨਾਮ ਵਡਿਆਈ ਵਿਚਾਰ ਚਲੋ ਇਹ ਨਾ करिए ਐਸਾ ਨਾ ਹੋ ਸਕੇ ਅੰਮ੍ਰਿਤ ਵੇਲਾ ਭੇਜਣਾ ਕਰ ਸਕੀਏ ਕਿ ਉਸ ਵੱਡੇ ਦੀਆਂ ਵਡਿਆਈਆਂ ਦੀ ਵਿਚਾਰ ਵੀ ਨਾ ਕਰ ਸਕੀਏ ਕਿਉਂਕਿ ਜਿਹੜੀ ਵਿਚਾਰ ਕਰੀਏ ਇਹ ਵਿਚਾਰ ਅਗਾਹ ਚੱਲ ਕੇ ਪਿਆਰ ਬਣ ਜਾਂਦੀ ਹੈ ਇਹ ਵੀ ਮੈਰਜ ਕਰਦੇ ਆ ਉਹੀ ਜੀਵਨ ਦਾ ਆਧਾਰ ਬਣ ਜਾਂਦੀ ਹੈ ਉਹੀ ਕਿਰਦਾਰ ਵਿੱਚ ਪ੍ਰਗਟ ਹੋਣ ਲੱਗ ਪੈਂਦਾ ਹੈ ਕ੍ਰਿਤ ਵਿੱਚ ਪ੍ਰਗਟ ਹੋਣ ਲੱਗ ਪੈਂਦਾ ਹੈ। ਤਾਂ ਪਰਮਾਤਮਾ ਦੇ ਵਡਿਆਈਆਂ ਦੀ ਕੋਈ ਵਿਚਾਰ ਵੀ ਨਹੀਂ। ਇਸ ਵਸਤ ਦੀ ਵਡਿਆਈਆਂ ਨਾਲ ਕੋਈ ਪਿਆਰ ਵੀ ਨਹੀਂ ਪੈਦਾ ਹੋਇਆ। ਉਸ ਦੀ ਮਹਿਮਾ ਨਾਲ ਕੋਈ ਪਿਆਰ ਵੀ ਨਹੀਂ ਪੈਦਾ ਹੋਇਆ ਕਿਉਂਕਿ ਵਿਚਾਰ ਕੋਈ ਨਹੀਂ। ਕਿ ਅੰਮ੍ਰਿਤ ਵੇਲਾ ਵੀ ਨਹੀਂ। ਲੇਕਿਨ ਇਹ ਚੱਲਦਾ ਪਿਆ ਕਿ ਆਖੇ ਮੰਗੇ ਦੇਹ ਦੇ। ਤੋ ਮਹਾਰਾਜ ਕਹਿੰਦੇ ਨੇ ਇਸ ਤਰ੍ਹਾਂ ਦੇ ਕਰਮਾਂ ਨਾਲ ਜਿਨ੍ਹਾਂ ਨਾਲ ਕਾਮਨਾ ਜੁੜੀ ਹੋਈ ਹੈ ਕਰਮੀ ਆਵੇ ਕਪੜਾ ਹੈ ਫਿਰ ਜਨਮ ਹੋਵੇਗਾ ਸਰੀਰ ਫਿਰ ਮਿਲੇਗਾ ਫਿਰ ਜਨਮ ਹੋਵੇਗਾ ਕਿਉਂ ਕਾਮਨਾ ਜੋ ਕੀਤੀ ਹੈ ਕਾਮਨਾ ਕਰਕੇ ਜੋ ਕਰਮ ਕੀਤਾ ਹੈ ਤੂੰ ਹੁਣ ਇੱਕ ਬੀਜ ਬੋਇਆ ਹੈ ਫਲ ਤੱਕ ਪਹੁੰਚਣ ਵਾਸਤੇ ਤੇ ਭਵਿਸ਼ya ਹੀ ਰਹਿਣਾ ਕੁਝ ਤੇ ਸਮਝ ਆਈ ਤੇ ਕਾਮਨਾ ਰੋਜ਼ ਰੋਜ਼ ਚਲਦੀ ਰਹੇ ਤੇ ਕਾਮਨਾ ਰੇਨ ਮਰੋ ਕਰਮ ਰੋਜ਼ ਕਰਦਾ ਰਹੇ ਤਾਂ ਕਾਮਨਾ ਭਵਿਸ਼ਯ ਵਿੱਚ ਪੂਰੀ ਹੋਵੇਗੀ ਹੁਣੇ ਨਹੀਂ ਹੋਣ ਲੱਗੀ ਇਹ ਮੈਂ ਅਸ ਕਰਦੇ ਆ ਮੈਂ ਬੀਜ ਹੁਣ ਬੋਇਆ ਮੈਂ ਬੂਟਾ ਹੁਣ ਆਮ ਦਾ ਲਾਇਆ ਚਲੋ ਮੈਂ ਸਵੇਰੇ ਲਾਇਆ ਤੇ ਹੁਣ ਸ਼ਾਮੀ ਆਖਾ ਮੈਨੂੰ ਅੰਬ ਚਾਹੀਦੇ ਨੇ ਨਹੀਂ ਸਾਲ ਦੋ ਸਾਲ ਚਾਰ ਸਾਲ ਉਡੀਕ ਤੇ ਕਰ ਕੋਈ ਵੀ ਬੀਜ ਉਸੇ ਵਕਤ ਪਰਫੁੱਲਤ ਨਹੀਂ ਹੁੰਦਾ ਹਫਤਾ ਦੋ ਹਫਤੇ ਮਹੀਨਾ ਦੋ ਮਹੀਨੇ ਸਾਲ ਦੋ ਸਾਲ 10 ਸਾਲ ਫੜੇ ਕਰਨੀ ਜਾਂਦੀ ਹੈ ਇਸ ਤਰ੍ਹਾਂ ਹੀ ਕਰਮ ਲੈ ਜੋ ਕਾਮਨਾ ਅਧੇਨ ਕੀਤੇ ਜਾਂਦੇ ਨੇ ਤੋ ਫਿਰ ਭਵਿਸ਼ ਵਿੱਚ ਤੋ ਇਸ ਤਰ੍ਹਾਂ ਅਗਰ ਭਵਿਸ਼ ਅਗਾਹਾਂ ਚੱਲਦਾ ਰਹਾ ਤੋ ਉਹ ਭਵਿਸ਼ ਅਗਲਾ ਜਨਮ ਕਰਾ ਦਿੰਦਾ ਕਿਉਂਕਿ ਇੱਕ ਦਿਨ ਮੌਤ ਆ ਜਾਂਦੀ ਹੈ ਤੇ ਭਵਿਸ਼ ਤੇ ਮਨੁੱਖ ਦਾ ਬਣੇ ਜੋ ਉਸਨੇ ਕਾਮਨਾਵਾਂ ਕੀਤੀਆਂ ਸਨ ਉੱਗ ਗਈ ਚਲਿਆ ਗਈਆਂ 10 ਸਾਲ ਬਾਅਦ ਪੂਰੀਆਂ ਹੋਣੀਆਂ ਸਨ ਜ਼ਿੰਦਗੀ ਰਹੀ ਨਹੀਂ ਫਿਰ ਕਾਮਨਾਵਾ ਫਿਰ ਜਨਮ ਕਰਾਨੀਆ ਫਿਰ ਕਪੜਾ ਮਿਲੇਗਾ ਫਿਰ ਜੋਲੀ ਮਿਲੇਗੀ ਇਹ ਕਰਮਾਂ ਦਾ ਫਲ ਕੌਣ ਪਾਉਗੇਗਾ ਤਾਂ ਫਿਰ ਕਪੜਾ ਤੇ ਚਾਹੀਦਾ ਜਿਸ ਜੋਲੀ ਤੇ ਚਾਹੀਦੀ ਜਿਸ ਦੇ ਛਪਾਣਾ ਹੈ ਤਾਂ ਕਰਮੇ ਆਵੇ ਕਪੜਾ ਉਹਨਾਂ ਕਰਮਾਂ ਕਰਕੇ ਸਰੀਰ ਦਾ ਚੋਲਾ ਫਿਰ ਮਿਲੇਗਾ ਫਿਰ ਇਹ ਕਪੜਾ ਮਿਲੇਗਾ ਇਹਨੂੰ ਫਿਰ ਆਣਾ ਪਏਗਾ ਇਸ ਸਾਸਤੇ ਕਹਿੰਦੇ ਨੇ ਕਾਮਨਾ ਮਿਟ ਗਈ ਤਾਂ ਭਵਿਸ਼ ਮਿਟ ਗਿਆ ਤੇ ਕਾਮਨਾ ਆਖਿਰਕ ਸੇ 발ਦੇ ਇਛਾ ਨੂੰ ਰੱਖ ਕੇ ਕੀਤੇ ਜਾਂਦੀ ਹੈ ਤੇ ਫਲ ਭਵਿਸ਼ ਦੇ ਚ ਹੈ ਇਸ ਸਾਸਤੇ ਗੁਰਬਾਣੀ ਕਹਿੰਦੀ ਕਾਹੂ ਫਲ ਕੀ ਇੱਛਾ ਨਹੀਂ ਬਾਛੇ ਛੱਡ ਫਲ ਨੂੰ ਹੀ ਛੱਡ ਤਾਂ ਕਿ ਤੇਰੀ ਕਾਮਨਾ ਤਾਂ ਕਿ ਤੇਰਾ ਧਿਆਨ ਭਵਿਸ਼ ਦੇਚ ਨਾ ਜਾਏ ਅੱਗੇ ਨਾ ਜਾਏ ਤੇ ਬਾਰ ਬਾਰ ਜਨਮ ਕਰਾ ਦੇਗੀ ਕਾਮਨਾ ਦੇ ਚਲੋ ਇੱਕ ਬੱਚਾ ਜੀ ਰਿਹਾ ਹੈ ਬਰਦਾਸ਼ਤ ਕੀਤਾ ਜਾ ਸਕਦਾ ਹੈ ਚਲੋ ਇੱਕ ਜਵਾਨ ਵੀ ਜੀ ਰਿਹਾ ਹੈ ਨਾ ਕਾਬਲੇ ਮਾਫ ਤੇ ਨਹੀਂ ਲੇਕਿਨ ਫਿਰ ਵੀ ਨਜ਼ਰ ਅੰਦਾਜ਼ ਕੀਤਾ ਜਾ ਸਕਦਾ ਹੈ ਪਰ ਇੱਕ ਬੁੱਢਾ ਵੀ ਸੰਸਾਰਿਕ ਕਾਮਨਾ ਦੇ ਜੀ ਰਿਹਾ ਹੈ ਅਜੇ ਵੀ ਕਾਮਨਾ ਮੰਨ ਇਹ ਕਾਬਲੇ ਮਾਫ ਨਹੀਂ ਹੈ ਇਹ ਤੇ ਫਟਕਾਰ ਪਾਣ ਜੋਗਾ ਹੋਇਆ ਹੱਦ ਹੋ ਗਈ ਇਤਨੀ ਜ਼ਿੰਦਗੀ ਤੂੰ ਕਾਮਨਾ ਚ ਬਤੀਤ ਕੀਤੀ ਅਜੇ ਵੀ ਨਹੀਂ ਸਿੱਖਿਆ ਔਰ ਕਾਮਨਾਵਾਂ ਦਾ ਬੋਝ ਵਧਾਈ ਜਾ ਰਿਹਾ ਆਪਣਾ ਜਨਮ ਹੋਰ ਵਧਾਈ ਜਾ ਰਿਹਾ ਹੋਰ ਜਨਮ ਹੋਵੇਗਾ ਕਿਉਂਕਿ ਜਿਤਨੀਆਂ ਕਾਮਨਾਵਾਂ ਤੂੰ ਕਰ ਰਹੇ ਹੈ ਇਹ ਸਾਰੀਆਂ ਪੂਰੀਆਂ ਹੋਣੇ ਕਪੜਾ ਇਤਨਾ ਵੱਡਾ ਨਹੀਂ ਹੈ ਇਹ ਕਪੜਾ ਇਤਨਾ ਲੰਬਾ ਨਹੀਂ ਹੈ 70 ਸਾਲ ਰਹੇਗਾ 80 ਸਾਲ ਰਹੇਗਾ ਔਰ ਕਿੰਨਾ ਰਹੇਗਾ ਤੇ ਜਿਤਨੀਆਂ ਤੇਰੀਆਂ ਕਾਮਨਾਵਾਂ ਨੇ ਉਸ ਵਾਸਤੇ ਕਪੜਾ ਬਹੁਤ ਵੱਡਾ ਚਾਹੀਦਾ ਬਹੁਤ ਵੱਡਾ ਚਾਹੀਦਾ ਕਾਮਨਾ ਹਮੇਸ਼ਾ ਦੇ ਭਵਿਸ਼ੇ ਚਲੀ ਜਾਂਦੀ ਹੈ ਕਾਮਨਾ ਦੀ ਸਮਾਪਤੀ ਭਵਿਸ਼ ਦੀ ਸਮਾਪਤੀ ਭਵਿਸ਼ ਦੀ ਸਮਾਪਤੀ ਜਨਮ ਮਰਨ ਦੀ ਸਮਾਪਤੀ ਇਹ ਵੀ ਨਰਸ ਕਰਦੇ ਆ ਇਸ ਵਾਸਤੇ ਸ਼ਾਇਦ ਕਹਿੰਦੇ ਨੇ ਕਰਮੇ ਆਵੇ ਕਪੜਾ ਕਾਮਨਾ ਕਰਕੇ ਜੇ ਤੂੰ ਕਰਮ ਕਰੇਗਾ ਔਰ ਕਰਦਾ ਹੀ ਰਹੇਗਾ ਫਿਰ ਕਪੜਾ ਮਿਲੇਗਾ ਫਿਰ ਚੋਲਾ ਮਿਲੇਗਾ ਫਿਰ ਜਨਮ ਹੋਵੇਗਾ ਨਦਰੀ ਮੋਖ ਦਵਾਰ ਪਰ ਮੁਕਤੀ ਤੇ ਉਸ ਦੀ ਬਖਸ਼ਿਸ਼ ਨਾਲ ਉਸਦੀ ਬਖਸ਼ਿਸ਼ ਕਿਸ ਤੇ ਹੁੰਦੀ ਹੈ ਅਮਰਤ ਵੇਲਾ ਸਚਨ ਵਡਿਆਈ ਵੀ ਚੱਲ ਉਸ ਤੇ ਹੁੰਦੀ ਹੈ ਉਹ ਬਖਸ਼ਿਸ਼ ਦਾ ਪਾਤਰ ਬਣ ਜਾਂਦਾ ਹੈ ਮੁਕਤੀ ਹੋ ਜਾਂਦੀ ਹੈ ਉਹ ਤੇ ਲਿੰਗਨ ਹੋ ਜਾਂਦਾ ਇਸ ਤਰ੍ਹਾਂ ਸੂਰਜ ਕਿਰਨ ਮਿਲੇ ਝਲਕਾ ਜਲ ਹੋਆ ਰਾਮ ਜੋਤੀ ਜੋਤ ਗਰੀ ਸੰਪੂਰਨthੀ ਉਹ ਤੇ ਸੰਪੂਰਨ ਹੋ ਗਿਆ ਮੁਕੰਮਲ ਹੋ ਗਿਆ ਉਹਦੀ ਯਾਤਰਾ ਸੰਪੂਰਨ ਹੋ ਗਈ ਉਹ ਤੇ ਪ੍ਰਮਾਤਮਾ ਹੋ ਗਿਆ ਜਿਸ ਨੂੰ ਮੋਖ ਦਵਾਰ ਦੀ ਪ੍ਰਾਪਤੀ ਹੋ ਜਾਏ ਤੋ ਉਸ ਦੀ ਦ੍ਰਿਸ਼ਟੀ ਕੀ ਬਣ ਜਾਂਦੀ ਕਿਉਂਕਿ ਮਰ ਕੇ ਮੁਕਤੀ ਨਹੀਂ ਹੁੰਦੀ ਗੁਰਬਾਣੀ ਮਰ ਕੇ ਮੁਕਤੀ ਨਹੀਂ ਮਿਲਦੀ ਮਨ ਦੀ ਜੋ ਜੀਵਨ ਮੁਕਤ ਨਹੀਂ ਹੋਇਆ ਮਰ ਕੇ ਕਿਤੇ ਹੀ ਮੁਕਤ ਨਹੀਂ ਹੋਵੇਗਾ ਜਿਹੜੀ ਚੀਜ਼ ਜੀਵਦਿਆਂ ਜੀ ਨਹੀਂ ਲੱਭੀ ਮਰ ਕੇ ਕਿਸ ਤਰ੍ਹਾਂ ਲੱਭੇਗੀ ਇਹ ਵੀ ਮੈਂ ਅਰਜ਼ ਕਰ ਲਿਆ ਜੋ ਜੀਵਨਿਆ ਜੇ ਮਿਲ ਗਿਆ ਸਮਝ ਲਓ ਬਸ ਉਹੀ ਹੈ ਉਹੀ ਅਗਾ ਚਲੇਗਾ ਕਿ ਜੋ ਜੀਵਨਿਆ ਜੀ ਨਹੀਂ ਮਿਲਿਆ ਤੋ ਮਰ ਕੇ ਕੀ ਹਾਕ ਮਿਲੇਗਾ ਜੀਉਂਦੇ ਆ ਜੀ ਮੁਕਤੀ ਨਹੀਂ ਮਿਲੀ ਜੀਉਂਦੇ ਆ ਜੀ ਪ੍ਰਮਾਤਮਾ ਦੀ ਝਲਕ ਨਹੀਂ ਆਈ ਤੋ ਮਰ ਕੇ ਕੀ ਖਾਕ ਆਏਗੀ ਉਹ ਕੋਈ ਕਾਮਨਾਵਾਂ ਹੋਣ ਗਿਆ ਜੋ ਭਵਿਸ਼ ਤੇ ਚਲੇ ਗਈਆਂ ਨੇ ਕਾਮਨਾਵਾਂ ਤੋ ਰਹਿ ਤੋ ਜਾਣਾ ਭਵਿਸ਼ ਤੋ ਰਹਿ ਤੋ ਜਾਂਦਾ ਹੈ ਔਰ ਜੈਸੇ ਭਵਿਸ਼ ਮਿਟਿਆ ਮਨੁੱਖ ਜੁੜ ਜਾਂਦਾ ਹੈ ਨਗਰੀ ਮੋਖ ਦਵਾਰ ਇਹਨੂੰ ਮੋਖ ਦਵਾਰ ਦੀ ਪ੍ਰਾਪਤੀ ਹੋ ਗਈ ਇਹ ਪਹਿਚਾਣ ਨਾਨਕ ਇਹ ਵਹਿ ਜਾਣੀ ਹੈ ਸਭ ਆਪੇ ਸੱਚਾ ਉਹ ਕਿ ਇੰਜ ਜਾਣਦਾ ਸਭ ਕੁਝ ਸੱਚੀ ਸੱਚ ਹੈ ਪ੍ਰਮਾਤਮਾ ਹੀ ਪ੍ਰਮਾਤਮਾ ਹੋਰ ਕੁਝ ਵੀ ਨਹੀਂ ਇਹ ਤਨ ਵੀ ਹੋਈ ਇਹ ਮਨ ਵੀ ਹੋਈ ਇਹ ਧਨ ਵੀ ਹੋਈ ਇਹ ਜਗਤ ਵੀ ਹੋਈ ਹੁਣ ਇਹ ਸਭ ਕੁਝ ਵੀ ਨਹੀਂ ਦੋਸਤੋ ਬਿਨਾ ਹੋਵੇ ਇਹ ਉਸ ਦੀ ਦ੍ਰਿਸ਼ਟੀ ਬਣ ਜਾਂਦੀ ਅਗਰ ਉਹ ਜੀਵਦਿਆਂ ਜੇ ਇਸ ਤਰ੍ਹਾਂ ਹੋ ਗਿਆ ਤਾਂ ਸਰੀਰ ਦੇ ਵਿਆਗ ਤੋਂ ਬਾਅਦ ਉਸੇ ਮੂਲ ਸਤਾ ਦੇ ਚਲীন ਹੋ ਜਾਏਗਾ ਆਉਣੇ ਜਾਉਣੇ ਇਸ ਦੇ ਮਿਟ ਜਾਣਗੇ ਇਹ ਚੌਥੀ ਪੌੜੀ ਦੀ ਤੁਛ ਬੋਦੀ ਅਨੁਸਾਰ ਕਿ ਸਮੇਂ ਦੀ ਗਤੀ ਨੂੰ ਮੈਂ ਸਾਹਮਣੇ ਰੱਖਣਾ ਹੈ पौड़ी प्रकरण तीन चार रख दी प्रथम ईश्वर की भाषा दूसरा कामना अधीन कर्म तीसरा भावना के विचार ये तीन पहलू ऐसे ने जो समझ समझाने वाले ने चलो इतने ही समा से और इतनी समरथा सी थोड़े सामने जो है विचार रखिए पंजी पौड़ी ਕਲ ਆਪ ਜੀ ਦੇ ਸਾਹਮਣੇ ਰੱਖਾਂਗੇ ਥਾਪੇ ਆ ਨਾ ਜਾਏ ਕੀਤਾ ਨਾ ਹੋਏ ਆਪੇ ਆਪ ਨਿਰੰਜਨ ਸੋਏ ਜਿਸ ਢੰਗ ਨਾਲ ਗੁਰੂ ਨਾਨਕ ਦੇਵ ਜੀ ਕਹਿਣਗੇ ਕਿਉਂਕਿ ਸਾਰੀ ਜਿਹੜੀ ਜਪਜੀ ਸਾਹਿਬ ਹੈ ਅਗਰ ਸਮਝੇ ਚ ਆ ਗਈ ਤੋ ਮੈਂ ਸਮਝਦਾ ਸਾਰੇ ਦੁਨੀਆ ਦੇ ਧਰਮ ਗ੍ਰੰਥ ਸਮਝਦੇ ਚ ਆ ਗਏ ਸਭ ਕੁਝ ਸਮਝਦੇ ਚ ਆ ਗਏ ਸਭ ਕੁਝ ਦਾ ਪਤਾ ਚੱਲ ਗਿਆ ਈਸ਼ਵਰ ਦਾ ਤਤਸਾਰ ਨਿਚੋੜ ਧੰਨ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਇਸ ਬਾਣੀ ਵਿੱਚ ਵਰਣਨ ਕਰ ਦਿੱਤਾ ਹੈ ਬਿਆਨ ਕਰ ਦਿੱਤਾ ਹੈ ਔਰ ਸਹਜੇ ਸਹਜੇ ਮਨੁੱਖ ਦੀ ਸੁਰਤ ਨੂੰ ਉੱਥੇ ਪਹੁੰਚਾਇਆ ਕਿਥੇ ਸੱਚ ਖੰਡ ਵਸੇ ਨਿਰੰਕਾਰ ਉੱਥੇ ਲੈ ਗਏ ਨਾ ਤੋਂ ਪੰਜਵੀਂ ਪੌੜੀ ਦੇ ਵਿਚਾਰ ਕੱਲ ਆਪ ਜੀ ਦੇ ਸਾਹਮਣੇ ਤੇ ਸਮਾਪਤੀ ਕਰਾਂਗੇ ਫਿਰ ਨਦੀਨਾ ਉਸ ਸੰਜੋਗੀ ਮੇਲੇ ਆਪ ਦੇ ਦਰਸ਼ਨ ਇਤਨੀ ਸੇਵਾ ਇਸ ਵਕਤ ਪ੍ਰਵਾਨ ਕਰਨੇ ਬਾਰ-ਬਾਰ ਸਾਰਿਆਂ ਦਾ ਧੰਨਵਾਦ ਬਲ ਸੁਗਦੀ ਸ਼ਾਮਾ ਵਾਯੂ ਰੋਜੇ ਦਾ ਕਲ ਸਾ